ਬੰਦਾ ਬਣ ਜਾ। ਲੈ ਵੀ ਸੱਜਣੋ, ਅੱਜ ਆਪਾਂ ਆਪਣੇ ਘੋੜੇ ਨੂੰ ਫਰਜ਼ੰਦ ਨੂੰ ਕੱਢਿਆ ਧੁੱਪੇ ਬਾਹਰ ਤੇ ਖਰਕਣਾ ਆਪਾਂ ਮਖਾਂ ਮਾਰ ਦਈਏ, ਦੋ ਦਿਨ ਹੋ ਗਏ ਮਾਰਿਆ ਨਹੀਂ। ਤੇ ਵੀਰਾਂ ਦੇ ਨਾਲ ਮੈਂ ਕਿਹਾ ਨਾਲੇ ਜਾਣਕਾਰੀ ਸਾਂਝੀ ਕਰਦੇ ਆ। ਹਾਰਸ ਲਵਰ ਜਿੰਨੇ ਵੀ ਵੀਰ, ਸਾਰਿਆਂ ਲਈ ਖੁਸ਼ੀ ਦਾ ਮੌਕਾ, ਖੁਸ਼ੀ ਦੀ ਖਬਰ ਆ ਕਿ ਆਪਣੀ ਸ਼ੇਰੋਂ ਵਾਲੀ ਤਰਨਤਾਰਨ ਵਾਲੀ ਮੰਡੀ ਜਿਹੜੀ ਇੱਕ ਦਸੰਬਰ ਤੋਂ ਪੰਜ ਦਸੰਬਰ ਤੱਕ ਲੱਗਣ ਜਾ ਰਹੀ ਆ। ਜਿੰਨੇ ਵੀ ਵੀਰ ਆਪਣੇ ਘੋੜੇ ਘੋੜੀਆਂ ਵਾਲੇ ਆ ਜਾਂ ਵਪਾਰੀ ਵੀਰ ਵਾ, ਗਾਵਾਂ ਮੱਝਾਂ ਵਾਲੇ, ਸਾਰਿਆਂ ਨੂੰ ਵੀਰਾਂ ਨੂੰ ਬੇਨਤੀ ਆ ਕਿ ਆਪਾਂ ਮੰਡੀ ਪਹੁੰਚਣਾ, ਰੌਣਕ ਵਧਾਉਣੀ ਮੰਡੀ ਦੀ। ਆਪਣੇ ਇਲਾਕੇ ਦੀ ਮੰਡੀ ਆ, ਨਵੀਂ ਸ਼ੁਰੂ ਹੋਈ ਆ ਕਿ ਤੀਜੀ ਵਾਰ ਮੰਡੀ ਲੱਗ ਰਹੀ ਆ। ਤੇ ਆਪਾਂ ਸਾਰਿਆਂ ਵੀਰਾਂ ਨੂੰ ਬੇਨਤੀ ਆ, ਦੂਰ ਨੇੜੇ ਵਾਲਿਆਂ ਨੂੰ ਵੀ, ਕਿ ਸਾਰਿਆਂ ਨੇ ਪਹੁੰਚਣਾ ਵਾ। ਛੱਡ ਦੇ ਰੱਸਾ ਇਹ, ਇਹ ਬਹੁਤ ਤੰਗ ਕਰਦਾ ਇਦਾਂ ਜਦੋਂ ਫੇਰੀ ਦਾ ਖਰਕਣਾ। ਤੇ ਸਾਰੇ ਵੀਰਾਂ ਨੂੰ ਬੇਨਤੀ ਪਹੁੰਚਣਾ। ਆਪਾਂ ਵੀ ਆਪਣੇ ਫਰਜ਼ੰਦ ਨੂੰ ਲੈ ਕੇ ਜਾ ਰਹੇ ਆ। ਤਿੰਨ ਦਿਨ ਆਪਣਾ ਫਰਜ਼ੰਦ ਰਹੂ ਮੰਡੀ, ਤਿੰਨ, ਚਾਰ ਤੇ ਪੰਜ ਤਰੀਕ ਨੂੰ। ਪੰਜ ਸ਼ਾਮਾਂ ਨੂੰ ਆਪਾਂ ਵਾਪਸ ਆਉਣਾ ਵਾ। ਤੇ ਪੋਸਟਰ ਆ ਗਿਆ ਆਪਣਾ ਮੰਡੀ ਦਾ ਬਣ ਕੇ, ਤੇ ਆਪਾਂ ਵੀਰਾਂ ਨੂੰ ਕਰ ਦਾਂਗੇ, ਆਪਣੀ ਵੀਡੀਓ 'ਚ ਪਾ ਦਾਂਗੇ ਸ਼ਾਰਟ ਪੋਸਟਰ ਦਾ। ਠੇਕੇਦਾਰ ਦਾ ਉੱਤੇ ਨੰਬਰ ਹੈਗਾ ਵਾ, ਠੇਕੇਦਾਰ ਦਾ ਵੀ ਨੰਬਰ ਹੈਗਾ। ਹੋਰ ਵੀਰ ਡਾਕਟਰ ਸਟੱਡ ਫਾਰਮ ਵਾਲੇ ਵੀਰ ਸ਼ਿੰਦਰ ਹੋਣਾ ਵਿਰਕ, ਉਹਨਾਂ ਦਾ ਨੰਬਰ ਹੈਗਾ, ਉਹਨਾਂ ਨਾਲ ਕਨੈਕਟ ਕਰ ਸਕਦੇ। ਕਿਸੇ ਨੇ ਆਪਣਾ ਜਾਨਵਰ ਲੈ ਕੇ ਆਉਣਾ, ਕਿਸੇ ਤੰਬੂ ਤੰਬੂ ਆਪਣਾ ਕਰਾਉਣਾ ਵਾ ਵੀਰ ਨੇ, ਤੇ ਉਹ ਦੱਸ ਸਕਦਾ, ਠੇਕੇਦਾਰ ਨੂੰ ਫੋਨ ਕਰਕੇ ਕਨੈਕਟ ਕਰ ਸਕਦਾ, ਨੰਬਰ ਆਪਾਂ ਦੇ ਦਾਂਗੇ। ਤੇ ਸਾਰੇ ਦੂਰ ਨੇੜੇ ਵਾਲੇ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਆ ਕਿ ਸਾਰਿਆਂ ਨੇ ਮੰਡੀ ਪਹੁੰਚਣਾ ਵਾ। ਵੱਡਾ ਹਾਈਵੇ ਰੋਡ ਜਿਹੜਾ, ਜਦੋਂ ਆਪਾਂ ਹਰੀਕਾ ਵੱਲੋਂ ਆਉਣੇ ਆ, ਮੇਨ ਰੋਡ ਜਿਹੜਾ ਹਾਈਵੇ, ਉਹਦੇ ਉੱਤੇ ਹੀ ਮੰਡੀ ਲੱਗਦੀ ਆ। Sheron ਸ਼ੂਗਰ ਮਿਲ ਜਿਹੜੀ ਪੁਰਾਣੀ ਜਿਹੜੀ ਬੰਦ ਆ, ਉੱਥੇ ਬਹੁਤ ਜਗ੍ਹਾ ਖਾਲੀ ਆ, ਉੱਥੇ ਮੰਡੀ ਲੱਗਦੀ ਆ। ਸਾਰੇ ਵੀਰਾਂ ਨੂੰ ਬੇਨਤੀ ਆ ਕਿ ਸਾਰਿਆਂ ਨੇ ਪਹੁੰਚਣਾ ਆਪਦੇ ਆਪਦੇ ਜਾਨਵਰ ਲੈ ਕੇ, ਘੋੜੇ ਲੈ ਕੇ, ਤੇ ਵੇਚਣ ਵਾਲੇ ਜਾਨਵਰ ਵੀ ਲੈ ਕੇ ਆਇਓ, ਵਿਖਾਉਣ ਵਾਲੇ ਵੀ ਲੈ ਕੇ ਆਇਓ। ਗਾਵਾਂ ਮੱਝਾਂ ਵਾਲੇ ਵੀਰਾਂ ਨੂੰ ਵੀ ਬੇਨਤੀ, ਜੇ ਕੋਈ ਵੀਡੀਓ ਆਪਣੀ ਵੇਖਦਾ ਤੇ ਨਾਲ ਵੀਰਾਂ ਸਾਰਿਆਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਆਪਾਂ ਨਵਾਂ ਬਣਾਇਆ ਵਾ Anmulle shonk, ਆਪਣੇ ਚੈਨਲ ਨੂੰ ਸਾਰੇ ਵੀਰਾਂ ਨੇ ਸਬਸਕ੍ਰਾਈਬ ਕਰਨਾ ਵਾ ਤੇ ਆਪਣੀ ਵੀਡੀਓ ਵੇਖਿਆ ਕਰੋ। ਤੇ ਸਾਰੇ ਜਾਣੇ ਵੀਰਾਂ ਨੂੰ ਬੇਨਤੀ ਕਿ ਮੰਡੀ ਜ਼ਰੂਰ ਸਾਰੇ ਜਾਣੇ ਪਹੁੰਚਿਓ, ਸਾਰੇ ਜਾਣੇ ਮੰਡੀ ਚ ਆਉਣਾ। ਆਪਣਾ ਘੋੜਾ ਫੇਰ ਦੁਬਾਰਾ ਆਪਾਂ ਦੱਸ ਰਹੇ ਵੀਰਾਂ ਨੂੰ ਵੀ ਪਹੁੰਚ ਰਿਹਾ ਵਾ। ਤਿੰਨ, ਚਾਰ, ਪੰਜ ਤਰੀਕ ਨੂੰ ਆਪਾਂ ਆਪਣਾ ਘੋੜਾ ਲੈ ਕੇ ਆਵਾਂਗੇ ਫਰਜ਼ੰਦ। ਚੋਹਲਾ ਸਾਹਿਬ ਆਪਣਾ ਨਗਰ ਵਾ। ਤੇ ਘੋੜੇ ਆਪਣੇ ਦੀ ਫੀਸ ਗਿਆਰਾਂ ਹਜ਼ਾਰ ਜੇ ਕਿਸੇ ਵੀਰ ਨੇ ਆਪਣੀ ਘੋੜੀ ਕ੍ਰਾਸ ਕਰਾਉਣੀ ਆ। ਤੇ ਜੇ ਕੋਈ ਵੀਰ ਦੂਰੋਂ ਆਉਂਦਾ ਵਾ, ਉਹਦਾ ਮਾਣ ਤਾਣ ਵੀ ਆਪਾਂ ਕਰਾਂਗੇ। ਦੋ ਚਾਰ ਦਿਨ, ਪੰਜ ਦਿਨ ਘੋੜੀ ਜੇ ਰੱਖਣੀ ਵੀ ਪੈ ਜੇ, ਉਹ ਵੀ ਆਪਣੇ ਲਈ ਜਗ੍ਹਾ ਹੈਗੀ ਆ। ਕੋਈ ਵੀਰ ਨੇ ਛੱਡ ਕੇ ਜਾਣੀ ਆ ਘੋੜੀ ਦੋ ਚਾਰ ਪੰਜ ਦਿਨ ਵਾਸਤੇ, ਉਹ ਵੀ ਆਪਾਂ ਰੱਖ ਲਾਂਗੇ। ਇਹ ਵੀਰਾਂ ਨੂੰ ਬੇਨਤੀ ਆ, ਸਾਰਿਆਂ ਨੇ ਮੰਡੀ ਵਿੱਚ ਪਹੁੰਚਣਾ। ਸਤਿ ਸ੍ਰੀ ਅਕਾਲ ਜੀ।